ਲੁਧਿਆਣਾ ਦੇ ਵਿੱਚ ਇੱਕ ਆਪ ਨੇਤਾ ਦੇ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਹਥਿਆਰ ਦੇ ਨਾਲ ਇੱਕ ਵੀਡੀਓ ਪਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਇਸ ਨੇਤਾ ਦਾ ਇਸ ਵੀਡੀਓ ਸੰਬੰਧੀ ਸਪਸ਼ਟੀਕਰਨ ਸਾਹਮਣੇ ਆਇਆ ਹੈ। ਨੇਤਾ ਵੱਲੋਂ ਮਾਫੀ ਮੰਗੀ ਗਈ ਹੈ ਤੇ ਕਿਹਾ ਗਿਆ ਹੈ ਕਿ ਉਹ ਵੀਡੀਓ ਗਲਤੀ ਦੇ ਨਾਲ ਅਪਲੋਡ ਹੋ ਗਈ ਸੀ ਤੇ ਉਹ ਵੀਡੀਓ ਇੱਕ ਬੱਚੇ ਦੇ ਵੱਲੋਂ ਅਪਲੋਡ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਤੇ ਉਹ ਵੀਡੀਓ ਡਿਲੀਟ ਕਰ ਦਿੰਦੇ ਨੇ। ਜੀ ਹਾਂ, ਲੁਧਿਆਣਾ ਦੇ ਆਪ ਦੇ ਇੱਕ ਨੇਤਾ ਦੇ ਵੱਲੋਂ ਬੀਤੇ ਦਿਨੀ ਹਥਿਆਰ ਦੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਸਪਸ਼ਟੀਕਰਨ ਸਾਹਮਣੇ ਆਇਆ ਤੇ ਪੁਲਿਸ ਵਿਭਾਗ ਤੋਂ ਵੀ ਉਹਨਾਂ ਮਾਫੀ ਮੰਗੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵੀਡੀਓ 5 ਸਾਲ ਪੁਰਾਣੀ ਹੈ। ਲੁਧਿਆਣਾ ਦੇ ਲਾਡੋਵਾਲ ਦੇ ਅਧੀਨ ਆਉਂਦੇ ਪਿੰਡ ਤਲਵੰਡੀ ਕਲਾਂ ਦੇ ਆਮ ਆਦਮੀ ਪਾਰਟੀ ਦੇ ਨੇਤਾ ਨਛੱਤਰ ਸਿੰਘ ਲੱਕੀ ਨੇ ਪੂਰੇ ਮਾਮਲੇ ਦੇ ਵਿੱਚ ਸਫਾਈ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਜੋ ਹਥਿਆਰ ਦੇ ਨਾਲ ਵੀਡੀਓ ਅਪਲੋਡ ਹੋਇਆ ਹੈ, ਉਹ ਉਹਨਾਂ ਦੇ ਵੱਲੋਂ ਨਹੀਂ ਬਲਕਿ ਉਹਨਾਂ ਦੇ ਘਰ ਦੇ ਵਿੱਚੋਂ ਹੀ ਇੱਕ ਬੱਚੇ ਵੱਲੋਂ ਕੀਤਾ ਗਿਆ ਸੀ। ਪਰ ਜਿਸ ਤਰ੍ਹਾਂ ਹੀ ਉਹਨਾਂ ਨੂੰ ਇਹ ਵੀਡੀਓ ਦਾ ਪਤਾ ਲੱਗਦਾ ਹੈ ਤੇ ਉਹ ਵੀਡੀਓ ਤੁਰੰਤ ਸੋਸ਼ਲ ਮੀਡੀਆ ਤੋਂ ਹਟਾ ਦਿੰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਵੀਡੀਓ 5 ਸਾਲ ਪੁਰਾਣੀ ਹੈ ਅਤੇ ਰਿਵਾਲਵਰ ਜਿਹੜੀ ਵੀਡੀਓ ਦੇ ਵਿੱਚ ਦਿਖਾਈ ਗਈ ਹੈ, ਉਹ ਵੀ ਲਾਇਸੈਂਸੀ ਸੀ, ਜੋ ਕਿ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਸੀ। ਗਲਤੀ ਦੇ ਨਾਲ ਵੀਡੀਓ ਅਪਲੋਡ ਹੋ ਗਈ, ਜਿਸ ਤੋਂ ਬਾਅਦ ਉਹਨਾਂ ਪੁਲਿਸ ਵਿਭਾਗ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਹਥਿਆਰ ਦੇ ਨਾਲ ਵੀਡੀਓ ਪਾਣਾ ਇੱਕ ਕਾਨੂੰਨੀ ਅਪਰਾਧ ਮੰਨਿਆ ਗਿਆ, ਜਿਸ ਤੋਂ ਸਰਕਾਰ ਅਤੇ ਪੁਲਿਸ ਵਿਭਾਗ ਵੀ ਸਖਤੀ ਦੇ ਆਦੇਸ਼ ਦੇ ਕੇ ਕਾਰਵਾਈ ਕਰਦੀ ਹੈ। ਉਧਰ ਹੀ ਜੇਕਰ ਕੋਈ ਹਥਿਆਰ ਦੇ ਨਾਲ ਵੀਡੀਓ ਜਾਂ ਫੋਟੋ ਅਪਲੋਡ ਕਰਦਾ ਹੈ ਤਾਂ ਉਸ ਤੇ ਵੀ ਤੁਰੰਤ ਐਕਸ਼ਨ ਲਿੱਤਾ ਜਾਂਦਾ ਹੈ। ਜੀ ਹਾਂ, ਪੰਜਾਬ ਸਰਕਾਰ ਦੇ ਵੱਲੋਂ ਜੋ ਆਦੇਸ਼, ਜੋ ਨਿਰਦੇਸ਼ ਦਿੱਤੇ ਗਏ ਨੇ, ਪੁਲਿਸ ਵਿਭਾਗ ਨੂੰ ਦਿੱਤੇ ਗਏ ਨੇ, ਜੇਕਰ ਕੋਈ ਵੀ ਵਿਅਕਤੀ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ। ਜੋ ਵੀ ਵਿਅਕਤੀ ਸੋਸ਼ਲ ਮੀਡੀਆ ਤੇ ਹਥਿਆਰਾਂ ਦੀ ਪ੍ਰਮੋਸ਼ਨ ਕਰਦਾ, ਹਥਿਆਰਾਂ ਨੂੰ ਪ੍ਰਮੋਟ ਕਰਦਾ ਹੈ, ਹਥਿਆਰਾਂ ਦੇ ਨਾਲ ਫੋਟੋ ਤੇ ਵੀਡੀਓ ਪਾਉਂਦਾ ਹੈ, ਉਸ ਤੇ ਬਣਦੀ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਦੇ ਵਿੱਚ ਆਪ ਆਗੂ ਦੇ ਵੱਲੋਂ ਵੀਡੀਓ ਪਾ ਦਿੱਤੀ ਗਈ ਸੀ, ਪਰ ਹੁਣ ਉਸ ਨੂੰ ਹਟਾ ਦਿੱਤਾ ਗਿਆ ਤੇ ਪੁਲਿਸ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਗਈ।
ਕੀ ਨਾਮ ਸੀ?
ਸਰ, ਨਛੱਤਰ ਸਿੰਘ ਲੱਕੀ।
ਕਿਹੜਾ ਪਿੰਡ ਹੈ?
ਪਿੰਡ ਤਲਵੰਡੀ ਕਲਾਂ।
ਇੱਕ ਨਾ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਫੇਸਬੁੱਕ ਦੇ ਉੱਤੇ, ਉਹ ਕੀ ਹੈ, ਕੀ ਹੈ?
ਸਰ, ਉਹ 5 ਸਾਲ ਪਹਿਲਾਂ ਪੁਰਾਣੀ ਵੀਡੀਓ, ਅਸੀਂ ਕੋਈ ਮੈਰਿਜ ਤੋਂ ਆ ਰਹੇ ਸੀ, ਉਹ 5 ਸਾਲ ਪਹਿਲਾਂ ਵੀਡੀਓ ਬਣੀ ਹੋਈ ਆ। ਸਰ, ਉਹ ਕੱਲ੍ਹ ਬੱਚਾ ਮੇਰੇ ਕੋਲ ਗਲਤੀ ਨਾਲ ਕੱਲ੍ਹ ਅਪਲੋਡ ਹੋ ਗਈ। ਸਰ, ਜਿੱਦਾਂ ਹੀ ਮੈਨੂੰ ਪਤਾ ਚੱਲਿਆ, 15-20 ਮਿੰਟ ਬਾਅਦ ਮੈਨੂੰ ਫੋਨ ਆਇਆ ਕਿਸੇ ਦਾ ਵੀ ਤੇਰੀ ਵੀਡੀਓ ਵਾਇਰਲ ਹੋ ਗਈ। ਸਰ, ਮੈਂ ਨਾਲ ਹੀ ਮਤਲਬ ਡਿਲੀਟ ਕਰਤੀ।
ਸਰ, ਕਿਹਾ ਜਾ ਰਿਹਾ ਪੁਲਿਸ ਦੇ ਡਰ ਤੋਂ ਕੀਤੀ?
ਸਰ, ਪੁਲਿਸ ਦੇ ਡਰ, ਸਰ, ਮੈਂ ਜੇ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗਦਾ। ਸਰ, ਜਿਹੜਾ ਰਿਵਾਲਵਰ ਉਹ ਲਾਇਸੈਂਸੀ ਆ, ਸਾਡੇ ਮੇਰੀ ਭੂਆ ਦੇ ਬੇਟਾ ਨਿਹੰਗ ਸਿੰਘ ਆ ਅੰਮ੍ਰਿਤਸਰ ਤੋਂ।
ਮੰਨਦੇ ਹੋ ਕਿ ਇਹੋ ਜਿਹੀ ਵੀਡੀਓ ਨਹੀਂ ਵਾਇਰਲ
ਸਰ, ਨਹੀਂ ਪਾਉਣੀ ਚਾਹੀਦੀ। ਸਰ, ਐਕਚੁਅਲੀ ਨਹੀਂ ਪਾਉਣੀ ਚਾਹੀਦੀ।